ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਪਹਿਲਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਚਿਰ ਬਾਅਦ ਆਪਾਂ ਵਲੌਗ ਪਾਉਣ ਲੱਗੇ ਆ। ਤੇ ਹੋਰ ਠੀਕ ਠਾਕ ਹੋਵੋਗੇ ਸਾਰੇ, ਕਾਇਮ ਹੋ ਸਾਰੇ ਜਾਣੇ? ਤੇ ਗੁੱਡ ਮਾਰਨਿੰਗ ਹੋ ਚੁੱਕੀ ਹੈ ਤੇ ਚੱਕ ਕੇ ਮੋਢਿਆਂ ਤੇ ਬੈਗ, ਪਾ ਕੇ ਮੋਢਿਆਂ ਤੇ ਬੈਗ ਤੇ ਆਪਾਂ ਚੱਲੇ ਕੰਮ ਨੂੰ। ਅੱਜ ਮੇਰਾ ਪਲਾਨ ਆ ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕ ਲਈਏ ਸੁਬਾਹ ਸੁਬਾਹ, ਦਿਨ ਵਧੀਆ ਲੰਘਦਾ। ਚਲੋ ਰੱਬ ਦਾ ਨਾਮ ਵੀ ਲੈਣਾ ਚਾਹੀਦਾ। ਤੇ UK ਦੇ ਹਾਲਾਤ ਥੋੜ੍ਹੇ ਬਹੁਤੇ ਆਪਾਂ ਤੁਹਾਨੂੰ ਦੱਸਦੇ ਹਾਂ। UK ਦੇ ਹਾਲਾਤ ਚੰਗੇ ਵੀ ਆ, ਚੰਗਿਆਂ ਵਾਸਤੇ ਚੰਗੇ ਆ ਤੇ ਮਾੜਿਆਂ ਵਾਸਤੇ ਮਾੜੇ ਹੋਏ ਪਏ ਆ। ਜਿਹੜੇ ਬੰਦੇ ਨਵੇਂ ਆਉਣ ਡੇ ਆ, ਉਹਨਾਂ ਵਾਸਤੇ ਤਾਂ ਕੰਮ ਕਾਰ ਹੈ ਨਹੀਂ, ਨਾ ਹੀ ਨਵਿਆਂ ਤੋਂ ਕੰਮ ਹੁੰਦਾ। ਮੈਂ ਤਾਂ ਇੱਕ ਦੋ ਬੰਦੇ ਨੂੰ ਲਵਾ ਕੇ ਵੀ ਦੇਖਿਆ, ਬਾਅਦ 'ਚ ਬੇਇੱਜ਼ਤੀ ਹੋ ਜਾਂਦੀ ਆ। ਦੋ ਬੰਦੇ ਮੈਂ ਕੰਮ 'ਤੇ ਭੇਜਿਆ ਸੀਗਾ, ਉੱਥੇ ਕੰਮ ਨਹੀਂ ਹੋਇਆ ਤੇ ਬਿਲਡਰ ਮੈਨੂੰ ਕਹਿੰਦੇ ਬਈ ਯਾਰ ਕਿਹੋ ਜਿਹੇ ਬੰਦੇ ਭੇਜੇ ਆ, ਕੰਮ ਨਹੀਂ ਹੁੰਦਾ। ਅੱਜ ਕੱਲ੍ਹ ਥੋੜ੍ਹਾ ਬਹੁਤਾ ਕੰਮ ਵੀ ਨਹੀਂ ਹੁੰਦਾ ਗਾ ਖਾਸਾ। ਤੇ ਜਿਹੜੇ ਨਵੇਂ ਆਉਂਦੇ ਆ, ਉਹਨਾਂ ਨੂੰ ਕੰਮ ਉਹ ਨਹੀਂ ਮਿਲਦਾ। ਚੱਲ ਪੁਰਾਣੇ ਦੇ ਮਾੜੇ ਮੋਟੇ ਲਿੰਕ ਹੁੰਦੇ, ਕੰਮ ਕੁੰਮ ਮਿਲ ਜਾਂਦਾ। ਤੇ ਆਪਣੀ ਸਲਾਹ ਤਾਂ ਇਹ ਆ ਬਈ ਕਿਉਂ ਨਾ ਜਿਹੜਾ 20 ਲੱਖ ਤੁਸੀਂ ਇੰਗਲੈਂਡ ਲਾ ਕੇ ਆਉਣਾ, ਉਹ ਤੁਸੀਂ ਆਪਦਾ ਕੋਈ ਇੰਡੀਆ ਬਿਜ਼ਨਸ ਕਰੋ, ਆਪਦਾ ਉੱਥੇ ਰਹੋ, ਰੋਟੀ ਪਾਣੀ ਵਧੀਆ ਖਾਓ। ਤੇ ਕਈਆਂ ਕੋਲ ਤਾਂ ਇੱਥੇ ਰੋਟੀ ਜੋਗੇ ਪੈਸੇ ਨਹੀਂ ਹੁੰਦੇ, ਰੈਂਟ ਜੋਗੇ ਪੈਸੇ ਨਹੀਂ ਹੁੰਦੇ, ਬੜਾ ਔਖਾ ਹੋਇਆ ਪਿਆ। ਪਰ ਚਲੋ ਕਿਰਪਾ ਮਾਲਕ ਦੀ, ਆਪਣਾ ਚੱਲੀ ਜਾਂਦਾ ਕੰਮ ਕਾਰ। ਹੁਣ ਚੱਲੇ ਸੀ ਕੰਮ 'ਤੇ, ਤੁਹਾਨੂੰ ਕੰਮ ਦਿਖਾਉਣੇ ਆਪਾਂ ਕੀ ਕਰਦੇ ਹਾਂ। ਓਨੀ ਕੁ ਕਮਾਈ ਹੋਈ ਪਈ ਆ ਤੇ ਓਨੀ ਕੁ ਰੈਂਟ ਦੇਣਾ ਪੈਂਦਾ, 400-500 ਰੈਂਟ 'ਚ ਲੰਘ ਜਾਂਦਾ, 1500-1600 ਪਾਉਂਡ ਬਣਦਾ। ਕੋਈ ਰੋਟੀ ਪਾਣੀ ਦਾ ਕੀ ਥੋੜ੍ਹੇ ਬਹੁਤੇ ਬਚਣ, ਉਹ ਬਚਣ ਵਾਲੀ ਗੱਲ ਨਹੀਂ ਗੀ। ਸੋ ਇੱਕ ਗੱਲ ਹੋਰ ਆ, ਜਿਹੜਾ ਬੰਦਾ ਇੱਥੇ 5 ਸਾਲ ਲਾ ਕੇ ਇੰਡੀਆ ਜਾਂਦਾ, ਉੱਥੇ ਕਮਾਈ ਜ਼ਰੂਰ ਕਰਦਾ, ਭਾਵੇਂ ਉਹਦੀ ਖੇਤੀ ਕਰੇ, ਅਗਲਾ ਖੇਤੀ ਵੀ ਦੁੱਗਣੀ ਕਰੂਗਾ, ਕੋਈ ਬੰਦਾ ਨਹੀਂ ਪਾਉਂਦਾ, ਆਪ ਕਮਾਈ ਕਰੂਗਾ। ਜਿੰਨਾ ਬੰਦਾ ਇੱਥੇ ਸਾਲ 'ਚ ਕਮਾਉਂਦਾ, ਬੰਦੇ ਨੇ ਉੱਥੇ ਕਿਵੇਂ ਨਾ ਕਿਵੇਂ ਕਮਾਈ ਲੈਣੀ ਆ, ਨਾਲੇ ਰੋਟੀ ਘਰ ਦੀ, ਨਾਲੇ ਘਰਦਿਆਂ ਕੋਲੇ। ਹੁਣ ਆਪਾਂ ਗੁਰਦੁਆਰਾ ਸਾਹਿਬ ਪਹੁੰਚਣ ਵਾਲੇ ਹਾਂ, ਮੱਥਾ ਟੇਕ ਕੇ ਫਿਰ ਜਾਂਦੇ ਕੰਮ 'ਤੇ। ਆਪਾਂ ਕੰਮ ਕਰਦੇ ਹਾਂ ਭਮਰਾ ਕੰਸਟਰਕਸ਼ਨ ਬਿਲਡਰ ਨਾਲ, ਦੱਸਦੇ ਫਿਰ ਕੰਮ 'ਤੇ ਆ ਕੇ। ਜਿਨ੍ਹਾਂ ਕੋਲੇ ਕੰਮ ਹੈ ਨਹੀਂ, ਜਨਤਾ ਨਸ਼ੇ ਪੱਤੇ ਵਾਧੂ ਕਰੀ ਜਾਂਦੀ ਆ, ਟੀਕੇ ਲਾਈ ਜਾਂਦੀ ਆ, ਬਹੁਤ ਕੁਛ ਕਰੀ ਜਾਂਦੀ ਆ ਤੇ ਬਹੁਤ ਹੀ ਬੁਰਾ ਹਾਲ ਹੋਇਆ ਪਿਆ ਇੱਥੇ। ਸੋ ਇੱਥੇ ਆਉਣ ਨਾਲੋਂ ਮੈਂ ਕਹਿਣਾ ਵੀ ਆਪਦਾ ਇੰਡੀਆ ਰਹੋ। ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ। ਵੀ ਜੇ ਆਪਾਂ ਕਿਸੇ ਨੂੰ ਕਹਿੰਦੇ ਨਾ ਵੀ ਇੱਥੇ ਨਹੀਂ ਫਾਇਦਾ, ਅਗਲਾ ਪਤਾ ਕੀ ਸੋਚਦਾ? ਅਗਲਾ ਕਹਿੰਦਾ ਵੀ ਆਪ ਤਾਂ ਸੈੱਟ ਆ ਤੇ ਸਾਨੂੰ ਕਹਿੰਦਾ ਵੀ ਨਾ, ਵੀ ਅਗਲਾ ਕਹਿੰਦਾ ਵੀ ਆਪ ਅਸੀਂ ਨਾ ਕਮਾ ਲਈਏ ਪੈਸੇ। ਅਗਲੇ ਨੂੰ ਇਹ ਹੁੰਦਾ ਵੀ ਸਾਡਾ ਖਬਰਾਂ ਇਹ ਮਾੜਾ ਹੀ ਸੋਚਦਾ। ਉਹ ਮਾੜਾ ਨਹੀਂ ਹੁੰਦਾ, ਆਪਾਂ ਸਲਾਹ ਦਿੰਦੇ ਹੁੰਦੇ ਆ, ਅਗਲੇ ਨੂੰ ਲੱਗਦਾ ਵੀ ਆਪ ਸੈੱਟ ਆ, ਸਾਨੂੰ ਕਹਿੰਦਾ ਵੀ ਨਾ ਆਵੇ।
ਬਾਕੀ ਅਗਲੇ ਦੀ ਮਰਜ਼ੀ ਹੁੰਦੀ ਆ, ਆਪਣੇ ਕਹਿਣ ਤੇ ਕਿਸੇ ਨੇ ਰੁਕਣਾ ਹੀ ਨਹੀਂ। ਆਹ ਸੋਹੋ ਰੋਡ ਆ ਜਿੱਥੇ ਲੋਕੀ ਕਹਿੰਦੇ ਆ ਬੱਬੂ ਮਾਨ ਦਾ ਗਾਣਾ ਵੀ ਸੋਹੋ ਰੋਡ ਦੇ ਉੱਤੇ ਮੁੰਡੇ ਲਾਉਣ ਗੇੜੀਆਂ। ਇਹ ਥੋੜ੍ਹਾ ਜਿਹਾ ਹੀ ਚੰਗਾ ਲੱਗਦਾ ਇੱਥੇ, ਮੈਂ ਨਵਾਂ ਨਵਾਂ ਆਉਂਦਾ। ਇਹਦੇ ਕੁਝ ਖਾਸ ਨਹੀਂ, ਇਕੱਲਾ ਰੋਡ ਹੀ ਆ ਬਸ, ਸ਼ੋਪਾਂ ਇੱਥੇ ਆਸੇ ਪਾਸੇ, ਹੋਰ ਕੁਛ ਨਹੀਂ ਗਾ। ਥੋੜ੍ਹਾ ਰਾਤ ਨੂੰ ਹੁੰਦੀ ਹੈ। ਚਲੋ ਹੁਣ ਤਾਂ ਕੰਮ ਤੇ ਚੱਲੇ ਆ, 11-12 ਵਜੇ ਤੋਂ ਬਾਅਦ ਸੈਚਰਡੇ ਸੰਡੇ ਚਲੋ ਰੌਣਕ ਹੁੰਦੀ ਆ, ਭਰੇ ਹੁੰਦੇ ਬਾਜ਼ਾਰ ਜੇ ਇਹ, ਬਸ ਇਹੀ ਆ, ਹੋਰ ਕੋਈ ਗੇੜੀ ਰੂਟ ਨਹੀਂ ਗਾ। ਕੈਮਰੇ ਵਾਧੂ ਆ, ਕੋਈ 40-50 ਤੋਂ ਉੱਪਰ ਗੱਡੀ ਨਹੀਂ ਚਲਾ ਸਕਦਾ, ਥਾਂ ਥਾਂ ਤੇ ਕੈਮਰੇ ਆ। ਲਓ ਜੀ, ਆਪਾਂ ਆਏ ਆ ਗੁਰਦੁਆਰਾ ਸਾਹਿਬ ਤੇ ਅੱਜ ਜਾਂਦੇ ਆ ਪ੍ਰਸ਼ਾਦਾ ਛਕ ਕੇ ਫਿਰ। ਹਫ਼ਤੇ ਕੇ ਬਾਅਦ ਬਾਬੇ ਇੱਕ ਦੋ ਵਾਰੀ ਮੱਥਾ ਟੇਕ ਜਾਈਦਾ ਗੁਰਦੁਆਰਾ ਸਾਹਿਬ, ਦਿਨ ਵਧੀਆ ਲੰਘ ਜਾਂਦਾ, ਚਲੋ ਕਿਰਪਾ ਮਾਲਕ ਦੀ। ਨਾਲੇ ਚਲੋ ਸੁਬਾਹ ਪ੍ਰਸ਼ਾਦਾ ਛਕ ਗਏ ਆ। ਹਫ਼ਤੇ 'ਚ ਇੱਕ ਦੋ ਦਿਨ ਬੰਦੇ ਨੂੰ ਗੁਰੂ ਘਰ ਜ਼ਰੂਰ ਜਾਣਾ ਚਾਹੀਦਾ। ਬਾਕੀ ਚਲੋ ਪਾਪ ਪੂਪ ਮਾਫ ਹੋ ਜਾਂਦੇ ਮਾੜੇ ਮੋਟੇ ਨਾਲੇ। ਲਓ ਜੀ ਮਿੱਤਰੋ, ਕੰਮ ਤੇ ਆਪਾਂ ਪਹੁੰਚ ਚੁੱਕੇ ਆ। ਆ ਇੱਕ ਆਹ ਜਿਹੜਾ ਰੂਮ ਰੈਡੀ ਕਰ ਰਹੇ ਆ, ਉਹ ਪਾਰਟੀਸ਼ਨ ਕੀਤੀ ਹੋਈ ਕੰਧਾਂ ਨੂੰ। ਪਹਿਲਾਂ ਬਲੋਕਾਂ ਦੀ ਕੰਧ ਸੀ, ਉੱਤੇ ਲੱਕੜ ਦੀ ਪਾਰਟੀਸ਼ਨ ਹੋ ਗਈ, ਉੱਪਰ ਵੀ ਉੱਪਰ ਬੋਰਡ ਲਾ ਦਿੱਤੇ ਆ। ਇੱਕ ਪਰਲੇ ਪਾਸੇ ਬੋਰਡ ਲਾਏ, ਇੱਕ ਇੱਧਰ ਲਾਉਣੇ ਆ, ਠੀਕ ਆ। ਤੇ ਇਹਦੇ ਵਿੱਚ ਪਾਉਣੀ ਇੰਸੂਲੇਸ਼ਨ ਠੰਡ ਤੋਂ, ਤਾਂ ਕਿ ਠੰਡ ਨਾ ਆਵੇ। ਇੱਧਰ ਬੋਰਡ ਲਾ ਕੇ ਉੱਧਰ ਬੋਰਡ ਲਾ ਦੇਣੇ ਆ। ਇੱਧਰ ਪਾ ਰਹੇ ਸੈਲਾਟੈਕਸ ਆਹ ਵਾਲੀ। ਆਪਣਾ ਚਾਚਾ
ਸਿੱਧੀ ਹੋ।
ਖਿੱਚੀ ਆਉਂਦਾ, ਚੱਕੀ ਆਉਂਦਾ ਫੱਟੇ। ਆਹ ਸੈਲਾਟੈਕਸ ਆ, ਆਹ ਆਪਾਂ ਇੱਥੇ ਪਾਉਣੀ ਆ, ਇੱਥੇ ਪਾ ਕੇ ਉੱਤੇ ਇਹਦੇ ਬੋਰਡ ਲਾ ਦੇਣੇ ਆ। ਤੇ ਆਹ ਹੈਗੀ ਆਪਣੀ ਕਿਚਨ ਤੇ ਆਹ ਹੈਗਾ ਬਾਥਰੂਮ। ਬਸ ਐਡਾ ਕੀ ਹੁੰਦਾ ਆ। ਇੱਕ ਫਲੈਟ ਆ, ਆਹ ਫਲੈਟ ਆ ਇੱਕ। ਵੇਖ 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 ਭਾਈ ਨਾ ਧੱਕ ਵੇਖ, ਖਾਧੀਆਂ ਖੁਰਾਕਾਂ, ਝੋਟਾ ਇਹ ਆ ਪਲਿਆ ਹੋਇਆ ਝੋਟਾ। ਵੇਖ ਵੇਖ, ਬੁੱਕਦਾ ਹੀ ਆਉਂਦਾ, ਬੁੱਕਦਾ ਹੀ।
ਚੱਲ ਪਾ ਦੇ।
ਲੋ ਜੀ ਬਾਬਿਓ, ਪਾਉਂਡ ਛਾਪ ਰਹੇ ਆ ਇੱਧਰ,
ਕੰਮ ਚੱਲਣ ਦਾ।
ਕੰਮ ਚੱਲਣ ਡਿਆ।
ਸੈਲੋਟੇਪ ਪਾਉਂਦਾ।
ਸੈਲਟੈਕਸ ਪਾਈ ਜਾਂਦੇ ਆ ਵੀ ਜੇ ਤਾਂ ਕਿ ਠੰਡ ਨਾ ਆਵੇ। ਆਹ ਸੈਲਟੈਕਸ ਇਹੀ ਜਿਹੜੀ ਮੇਨ ਚੀਜ਼ ਆ, ਇਹ ਠੰਡ ਰੋਕਦੀ ਆ। ਹਣੀ ਤਾਂ ਇਹਦੇ ਉੱਤੇ ਉਹ ਅੱਖਾਂ 'ਚ ਪੈ ਗਈ।
ਬਹੁਤ ਵਧੀਆ।
ਇਹਦੇ ਉੱਤੇ ਆਹ ਬੋਰਡ ਲਾਉਣੇ ਆ, ਇਹਦੇ ਤੋਂ ਬਾਅਦ ਪਲਾਸਟਰ ਹੋ ਜਾਣਾ। ਤੇ ਆਹ ਬੰਦੇ ਨੂੰ 3 ਸਾਲ ਹੋ ਗਿਆ ਇਹਨੂੰ, ਇਹ ਕਹਿੰਦਾ ਵੀ ਮੈਂ ਨਹੀਂ ਮੁੜਨਾ 2 ਸਾਲਾਂ ਨੂੰ, 5 ਸਾਲ ਲਾ ਕੇ ਵੀ। ਹਾਂ ਵੀ ਚਾਚੂ, ਤੂੰ ਇਹ ਦੱਸ ਵੀ ਤੂੰ ਮੁੜਨਾ ਕਿਉਂ ਆ, ਕਾਰਨ ਕੀ ਆ, ਮੁੜਨਾ ਚਾਹੀਦਾ ਕਿ ਇੱਥੇ ਰਹਿਣਾ ਚਾਹੀਦਾ, ਦੱਸੋ।
ਮੁੜਨਾ ਚਾਹੀਦਾ। ਨਹੀਂ, ਮੁੜਨਾ ਚਾਹੀਦਾ ਵਾ। ਹਰ ਬੰਦੇ ਨੂੰ ਇਹ ਕਹਾਂਗੇ ਆਪਾਂ ਕਿ ਤੁਹਾਨੂੰ ਮੁੜਨਾ ਚਾਹੀਦਾ, ਆਪਣੀ ਫੈਮਿਲੀ ਦੇਖੋ ਤੇ ਇੰਡੀਆ ਜਾਣਾ ਚਾਹੀਦਾ ਵਾ। ਬਾਕੀ ਆਪੋ ਆਪਣੀ ਮਰਜ਼ੀ ਹੈ, ਕਈ ਆਉਂਦੇ ਆ, ਉਹ ਆਪਦੀਆਂ ਵਾਈਫ ਦੇ ਨਾਲ ਆਉਂਦੇ ਆ।
ਹਾਂ ਹਾਂ
ਕਹਿੰਦੇ ਆ ਵੀ ਇੱਥੇ ਸਹੀ ਆ ਹਨਾ, ਸੈਟਲਮੈਂਟ ਕਰ ਲਈਏ ਜਿੱਦਾਂ ਵੀ ਆ। ਪਰ ਆਪਾਂ ਚਾਹੁੰਦੇ ਆ ਵੀ ਨਹੀਂ ਸੈਟਲਮੈਂਟ, ਆਪਣਾ ਪਰਿਵਾਰ ਵੇਖੋ, ਘਰੇ ਜਾਓ ਜਿਹਦਾ ਸਰਦਾ ਵਾ ਤੇ ਜਾਣਾ ਚਾਹੀਦਾ।
ਤੇ ਅੱਜ ਕੱਲ੍ਹ ਦੇ ਕੀ ਕਮਾਈ ਰਹਿ ਗਈ ਇੱਥੇ? ਕੋਈ ਮੋਟੀ ਕਮਾਈ ਹੋਏਗੀ ਜਾਂ ਬਸ ਟਾਈਮ ਪਾਸ ਆ?
ਨਹੀਂ, ਕਮਾਈ ਤਾਂ ਜੇ ਕਹਿ ਲਈ, ਜਿਹਨੇ ਕਮਾਈ ਕਰਨੀ ਕਮਾਈ ਕਰ ਲਈ ਹੈ ਵੀ ਆ, ਜਿਹਨੇ ਨਹੀਂ ਕੰਮ ਕਰਨਾ ਉਹਦੇ ਲਈ ਤਾਂ ਹੈ ਵੀ ਨਹੀਂ।
ਉਹ ਨਹੀਂ ਨਹੀਂ ਵੀ ਹਾਂ।
ਨਹੀਂ ਵੀ ਹੈ, ਜਿਹਨੇ ਕੰਮ ਕਰਨਾ ਉਹਦੇ ਲਈ ਤਾਂ ਸਹੀ ਵੀ ਹੈ।
ਵੀ 5-4 ਸਾਲ ਲਾ ਕੇ ਮੁੜਨਾ ਚਾਹੀਦਾ ਬਈ, ਟੈਨਸ਼ਨ ਹੀ ਜ਼ਿੰਦਗੀ ਇੱਥੇ ਸਾਰੀ ਉਮਰ ਹਨਾ।
ਆਓ ਜ਼ਰੂਰ, ਮੁੜਨਾ ਚਾਹੀਦਾ।
ਚਲੋ ਆਹ ਬੰਦੇ ਨੇ ਮੁੜ ਜਾਣਾ ਸਾਲ 2 ਸਾਲਾਂ ਨੂੰ, ਤੇ ਫਿਰ ਆਪਾਂ ਵੀ ਵੇਖਾਂਗੇ ਕੀ ਮਾਹੌਲ ਆ, ਕਿਹੜਾ ਪੈਸੇ ਕਮਾਉਣੇ ਆ ਖੜੇ ਤਾਂ।
ਬਸ।
ਪੈਸਾ ਜ਼ਰੂਰੀ ਆ, ਪੈਸਾ ਕਮਾਓ, ਕੰਮ ਕਾਰ ਕਰੋ। ਤੇ ਅੱਜ ਹੈਗਾ ਸੈਚਰਡੇ, ਅੱਜ ਸਾਰਿਆਂ ਮੁੰਡਿਆਂ ਨੇ ਕਰਨਾ ਇੰਜੋਏ ਸ਼ਾਮੀ, ਤੇ ਕੱਲ੍ਹ ਨੂੰ ਸੰਡੇ ਰੈਸਟ ਆ, ਫਿਰ ਘੁੰਮਣ ਫਿਰਨਗੇ ਤੇ ਮੰਡੇ ਫੇਰ ਆਹੀ ਜੋਬ। ਲਓ ਜੀ, ਮੁੰਡਿਆਂ ਨੇ ਬਾਬੇ ਉਹ ਅੱਧਾ ਫਲੈਟ ਰੈਡੀ ਕਰਤਾ, ਕੰਮ ਫਿਨਿਸ਼ ਕਰਨ ਲੱਗੇ ਆ, ਟੂਲ ਇਕੱਠੇ ਕਰਨ ਲੱਗੇ ਆ ਤੇ ਐਟ the and ਹੁਣ ਸਫਾਈ ਕਰਨੀ ਜੋਬ ਦੀ ਸਾਰੀ। ਆਹ ਫਲੈਟ ਆਪਾਂ ਸਾਰਾ ਰੈਡੀ ਕਰਤਾ, ਆਹ 10-20 ਮਿੰਟ ਦਾ ਕੰਮ ਰਹਿ ਗਿਆ, ਕਰਾਂਗੇ ਮੰਡੇ।
ਉਹ ਯਾਰ ਬੈਟਰੀ ਚਾਹੀਦੀ ਤੇਰੀ।
ਸਫਾਈ ਸਫੂਈ ਕਰਕੇ ਤੇ ਹੁਣ ਨਿਕਲਦੇ ਆ ਘਰਾਂ ਨੂੰ।
ਸਿੰਘ, ਰਹਿਣ ਦੇ ਯਾਰ, ਫੋਨ ਚੜਾ।
ਇਧਰੋਂ ਬੈਟਰੀ ਡਾਊਨ ਹੋ ਗਈ ਚਾਚੇ ਦੀ। ਚਾਚਾ, ਬੈਟਰੀ ਡਾਊਨ ਹੋ ਗਈ ਤੇਰੀ?
ਬੈਟਰੀ ਲੈ ਦੇ ਯਾਰ।
ਲਓ ਜੀ ਬਾਬੇ, ਉਹ ਕੰਮ ਫਿਨਿਸ਼ ਕਰਕੇ ਤੇ ਚੱਲੇ ਆ ਮੁੰਡੇ, ਕਹਿੰਦੇ ਘਰੋਂ ਘਰੀ। ਮੁੰਡੇ ਕਹਿੰਦੇ ਵੋਲਵੋ ਤੇ ਆਉਂਦੇ ਤੇ ਵੋਲਵੋ ਤੇ ਜਾਂਦੇ ਆ। ਤੇ ਸਿੰਘ ਵੀ, ਸਿੰਘ ਦੀ ਬੱਸ ਹੋ ਗਈ ਮੈਨੂੰ ਲੱਗਦਾ ਅੱਜ ਕੰਮ ਕਰ ਕਰ। ਮੁੰਡਾ ਚਾਚਾ ਦੇ ਆ, ਚਾਚੇ ਨੇ ਪੈਗ ਪੁੱਗ ਲਾਉਣਾ ਹੀ ਜਾ ਕੇ ਅੱਜ। ਕਿਉਂ ਚਾਚਾ?
ਹਾਂ, ਲਾਉਂਦੇ ਆ ਜਾ ਕੇ।
ਹੈ ਚਾਚੇ ਨੇ ਪਾਰਟੀ ਪੂਟੀ ਕਰਨੀ ਜਾ ਕੇ ਅੱਜ। ਤੇ ਕੱਲ ਨੂੰ ਸੰਡੇ ਫਿਰ ਘੁੰਮਦੇ ਫਿਰਦੇ ਆ। ਲਓ ਜੀ ਬਾਬੇ, ਅੱਜ ਹੈਗਾ ਸੰਡੇ ਫਿਰ, ਤੇ ਸਭ ਤੋਂ ਪਹਿਲਾਂ ਰੈਡੀ ਸ਼ੈਡੀ ਹੋ ਕੇ ਗੁਰੂ ਘਰ ਮੱਥਾ ਟੇਕਦੇ ਆ। ਸੰਡੇ, ਸੈਚਰਡੇ ਸੰਡੇ ਦੋ ਦਿਨ ਮੱਥਾ ਟੇਕੀਦਾ ਗੁਰੂ ਘਰੇ, ਤੇ ਫਿਰ ਆਪਾਂ ਜਾਂਦੇ ਆ ਟਾਊਨ ਦੇ ਵਿੱਚ, ਨਾਲ ਦੇ ਮੁੰਡੇ ਆਪਾਂ ਨੂੰ ਉੱਥੇ ਮਿਲਣਗੇ, ਉੱਥੇ ਘੁੰਮਦੇ ਫਿਰਦੇ ਆ ਤੇ ਆਪਦਾ ਇੰਜੋਏ ਕਰਦੇ ਆ। ਇਹੀ ਹੁੰਦਾ ਬਸ, ਇੱਕ ਦਿਨ ਹੁੰਦਾ ਘੁੰਮਣ ਫਿਰਨ ਨੂੰ ਤੇ ਇੰਜੋਏ ਕਰਨ ਨੂੰ। ਤੇ ਤੁਹਾਨੂੰ ਦਿਖਾਉਣੇ ਆਪਾਂ ਟਾਊਨ ਜਾ ਕੇ, ਤੇ ਫਿਰ ਨੈਕਸਟ ਵਲੌਗ 'ਚ ਆਪਾਂ ਮਿਲਦੇ ਆ, ਬਾਕੀਆਂ ਗੱਲਾਂ ਕਰਾਂਗੇ ਨੈਕਸਟ ਵਲੌਗ 'ਚ।